ਆਓ ਜੀ, ਅੱਜ ਆਪਾਂ ਹਰਾਮ 'ਤੇ ਝਾਤੀ ਮਾਰਦੇ ਹਾਂ ਕਿ ਹਰਾਮ ਕੀ ਹੈ ਜੀ। ਹਰਾਮ ਵੈਸੇ ਤਾਂ ਅਰਬੀ ਦਾ ਸ਼ਬਦ ਹੈ ਜੀ, ਜੋ ਹਰਹਮ ਤੋਂ ਆਇਆ ਹੈ, ਜਿਸ ਦਾ ਅਰਥ ਹੈ ਜੀ ਧਰਮ ਦੇ ਦੁਆਰਾ ਮਨਾ ਕੀਤਾ ਹੋਇਆ, ਧਰਮ ਦੇ ਦੁਆਰਾ ਵਰਜਿਤ ਕੀਤਾ ਹੋਇਆ, ਠੀਕ ਹੈ ਜੀ, ਉਹ ਹੈ ਹਰਾਮ ਜਾਂ ਹਰਹਮ ਕਹਿ ਦਿੰਦੇ ਹਾਂ ਜੀ। ਧਰਮ ਦੀ ਮਰਿਆਦਾ ਦੇ ਅਨੁਸਾਰ ਜੋ ਕੰਮ ਧਰਮ ਦੇ ਨਿਯਮ ਦੇ ਖਿਲਾਫ ਹੁੰਦੇ ਹਨ ਜਾਂ ਕੀਤੇ ਜਾਂਦੇ ਹਨ ਜਾਂ ਮਨੁੱਖ ਕਰਦਾ ਹੈ ਜੀ, ਉਹਨਾਂ ਚੀਜ਼ਾਂ ਨੂੰ, ਉਹਨਾਂ ਕੰਮਾਂ ਨੂੰ ਹਰਾਮ ਕਿਹਾ ਗਿਆ ਜੀ। ਇਸ ਲਈ ਹਰਾਮ ਜੋ ਹੈ ਉਹਨਾਂ ਨੂੰ ਪਾਪ ਜਾਂ ਗੁਨਾਹ ਵੀ ਕਿਹਾ ਜਾਂਦਾ ਹੈ ਜੀ, ਕਿਉਂਕਿ ਉਹ ਧਰਮ ਦੀ ਮਰਿਆਦਾ ਦੇ ਖਿਲਾਫ ਹੁੰਦੇ ਹਨ, ਇਸ ਲਈ ਉਹਨਾਂ ਨੂੰ ਪਾਪਾਂ ਦਾ ਨਾਂ ਵੀ ਦਿੱਤਾ ਜਾਂਦਾ ਹੈ ਜੀ, ਠੀਕ ਹੈ। ਜਿਵੇਂ ਮੁਸਲਮਾਨ ਮਤ ਵਿੱਚ ਸੂਰ ਨੂੰ ਖਾਣਾ ਹਰਾਮ ਹੈ ਜੀ, ਠੀਕ ਹੈ। ਇਹ ਇੱਕ ਐਗਜ਼ਾਮਪਲ ਹੈ ਵੀ ਜਿਵੇਂ ਤੁਸੀਂ ਧਿਆਨ ਨਾਲ ਦੇਖੋਗੇ, ਮੁਸਲਮਾਨ ਕਹਿੰਦੇ ਨੇ ਸੂਰ ਗੰਦਗੀ ਵਿੱਚ ਰਹਿੰਦਾ ਹੈ ਜੀ, ਅਤੇ ਉਹਨਾਂ ਦੀ ਮੱਤ ਅਨੁਸਾਰ ਇਸ ਲਈ ਸੂਰ ਨੂੰ ਨਹੀਂ ਖਾਣਾ ਚਾਹੀਦਾ, ਇਹ ਉਹਨਾਂ ਦੇ ਧਰਮ ਦੇ ਖਿਲਾਫ ਹੈ ਜੀ, ਇਸ ਲਈ ਉਹਨਾਂ ਲਈ ਹਰਾਮ ਹੈ। ਹੋਰ ਵੀ ਬੜੀਆਂ ਚੀਜ਼ਾਂ ਨੇ, ਇਹ ਇੱਕ ਐਗਜ਼ਾਮਪਲ ਹੈ ਜੀ। ਆਓ ਅੱਗੇ ਆਪਾਂ ਇਹ ਦੇਖਦੇ ਹਾਂ ਕਿ Gurbani ਵਿੱਚ ਹਰਾਮ ਨੂੰ ਸੰਬੋਧਿਤ ਕਰਕੇ ਗੁਰੂ ਮਹਾਰਾਜ ਕੀ ਕਹਿੰਦੇ ਹਨ। ਬਹੁਤ ਸ਼ਬਦ ਆਏ ਹਨ ਜੀ ਇਸ ਹਰਾਮ ਨੂੰ ਸੰਬੋਧਿਤ ਕਰਦੇ ਹੋਏ। ਆਓ ਝਾਤੀ ਮਾਰਦੇ ਹਾਂ ਜੀ। ਪਹਿਲਾਂ ਹੈ ਜੀ ਵਾਰ ਦੇ ਵਿੱਚ ਆਇਆ ਹੈ ਜੀ, 15ਵੀਂ ਪੌੜੀ ਹੈ, ਸਵਾਮੀ ਧਰੋਹੀ ਵਿਸ਼ਵਾਸਘਾਤ, ਲੂਣ ਹਰਾਮੀ ਰਖ ਭਾਰੀ। ਸਵਾਮੇ ਭਾਵ ਸਵਾਮੀ ਭਾਵ ਮਾਲਕ, ਠੀਕ ਹੈ ਜੀ। ਭਾਈ ਗੁਰਦਾਸ ਜੀ ਦੀ ਵਾਰ ਹੈ ਇਹ, Guru Granth ਸਾਹਿਬ ਵਿੱਚ ਹੀ ਨਹੀਂ ਹੈ ਜੀ, ਭਾਈ ਗੁਰਦਾਸ ਦੀਆਂ ਵਾਰਾਂ ਵੀ ਸੰਬੋਧਿਤ ਕਰਦੀਆਂ ਨੇ। ਉਸ ਵਿੱਚ ਵੀ ਇਹੀ ਕਿਹਾ ਹੈ ਕਿ ਕਈ ਲੋਕ ਸਵਾਮੇ ਜਿਹੜੀ ਗੱਲ ਹੈ ਮਾਲਕ ਨੂੰ ਸਵਾਮੀ ਭਾਵ ਮਾਲਕ ਦੇ ਨਾਲ ਕੀ ਵਿਸ਼ਵਾਸਘਾਤ ਕਰਕੇ ਬਹੁਤ ਹੀ ਭਾਰੇ, ਬਹੁਤ ਹੀ ਵੱਡੇ ਲੂਣ ਹਰਾਮੀ ਹੋਏ ਹਨ ਜੀ, ਠੀਕ ਹੈ। ਅਤੇ ਗੁਰੂ ਮਹਾਰਾਜ ਕਹਿੰਦੇ ਨੇ 1001 ਅੰਗ 'ਤੇ ਮਹਾਰਾਜ ਕਹਿੰਦੇ ਨੇ, ਮੂੜੈ ਉਹ ਮੂੜਿਆ ਮਨਾ, ਤੈਂ ਮਨ ਤੇ ਰਾਮ ਵਿਸਾਰਿਓ, ਲੂਣ ਖਾਏ ਕਰੇ ਹਰਾਮੀ, ਪੇਖਤ ਨੈਣ ਬਿਦਾਰਿਓ। ਠੀਕ ਹੈ ਜੀ। ਮਹਾਰਾਜ ਕਹਿੰਦੇ ਨੇ ਮੂੜੇ ਵੀ ਪਾਗਲ ਮਨਾ, ਪਾਗਲਾ ਉਹ ਮੇਰੇ ਪਾਗਲਾ ਮਨਾ, ਤੈਂ ਮਨ ਤੇ ਰਾਮ ਨੂੰ ਭੁਲਾ ਦਿੱਤਾ, ਤੂੰ ਪ੍ਰਭੂ ਪਰਮਾਤਮਾ ਨੂੰ ਹੀ ਭੁਲਾ ਦਿੱਤਾ, ਤੂੰ ਉਹਨੂੰ ਚੇਤੇ ਹੀ ਨਹੀਂ ਕੀਤਾ, ਠੀਕ ਹੈ। ਤੂੰ ਉਸ ਦੀਆਂ ਦਾਤਾਂ ਹੀ ਲੈ ਕੇ ਮੁੱਕਰ ਗਿਆ, ਤੂੰ ਦਾਤਾਂ ਲੈ ਕੇ ਭੁੱਲ ਗਿਆ। ਹੁਣ ਉਹ ਦਾਤਾਂ ਨੂੰ ਲੈ ਕੇ ਭਾਵ ਲੂਣ ਖਾਏ ਕਰੇ ਹਰਾਮਖੋਰੀ, ਭਾਵ ਤੂੰ ਦਾਤਾਂ ਲੈ ਕੇ ਮੁੱਕਰ ਗਿਆ, ਕੀ ਕਰਦਾ ਹੈ ਤੂੰ ਦੇਖ ਕੇ ਭੁਲਾ ਦਿੰਦਾ, ਅੱਖਾਂ ਓਹਲੇ ਕਰ ਦਿੰਦਾ, ਤੂੰ ਜਿਸ ਥਾਲੀ ਵਿੱਚ ਖਾਨਾ ਹੈ ਤੂੰ ਉਸੇ ਵਿੱਚ ਛੇਕ ਕਰੀ ਜਾਂਦਾ, ਠੀਕ ਹੈ। ਇਸ ਲਈ ਜਿਹੜਾ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ ਜੀ। ਜੇ ਅਸੀਂ ਸ਼ੁਕਰਾਨਾ ਨਹੀਂ ਕਰਦੇ, ਜੇ ਅਸੀਂ ਪ੍ਰਭੂ ਪਰਮਾਤਮਾ ਨੂੰ ਆਪਣੀ ਯਾਦ ਵਿੱਚ ਨਹੀਂ ਲੈ ਕੇ ਆਉਂਦੇ, ਆ ਦੇਖ ਲਓ ਜੀ, ਤਾਂ ਅਸੀਂ ਹਰਾਮਖੋਰ ਹਾਂ ਜੀ, ਅਸੀਂ ਚੋਰ ਹਾਂ।
ਇਹ ਮੈਂ ਨਹੀਂ ਕਹਿੰਦਾ ਜੀ, ਇਹ ਬਾਣੀ ਕਹਿੰਦੀ ਹੈ, ਮੂੜੈ ਮਨ ਤੇ ਰਾਮ ਵਿਸਾਰਿਓ। ਠੀਕ ਹੈ, ਤੂੰ ਪਰਮਾਤਮਾ ਨੂੰ ਹੀ ਭੁਲਾ ਦਿੱਤਾ ਯਾਰ, ਜਿਹਨੇ ਤੈਨੂੰ ਸਾਰੀਆਂ ਦਾਤਾਂ ਦਿੱਤੀਆਂ, ਧੀ ਪੁੱਤ ਦਿੱਤੇ, ਤੈਨੂੰ ਘਰ-ਬਾਰ ਦਿੱਤਾ, ਤੈਨੂੰ ਸਵਾਸ ਦਿੱਤੇ, ਅੱਖਾਂ, ਹੱਥ, ਪੈਰ, ਕੰਨ, ਨੱਕ, ਪਤਾ ਨਹੀਂ ਕੀ ਕੀ ਦਿੱਤਾ। ਠੀਕ ਆ। ਮੂੜੈ ਭਾਵ ਪਾਗਲ ਮਨਾ, ਗੱਲ ਮਨ ਦੀ ਹੋਈ ਹੈ ਜੀ, ਹਮੇਸ਼ਾ ਮਨ ਦੇ ਨਾਲ ਗੱਲ ਕਰਨੀ ਆ। ਠੀਕ ਆ। ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ, ਕਿਆ ਭਾਵ ਕੀਆ ਨਾ ਜਾਣਿਆ। ਠੀਕ ਹੈ ਜੀ। ਮਨਮੁਖ ਲੂਣ ਹਰਾਮ, ਮਨਮੁਖ ਜੋ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਹੈ ਜੀ। ਮਨ ਦੇ ਜਿਵੇਂ ਗੁਰਮੁਖ ਉਹ ਹੈ ਜੋ ਗੁਰੂ ਦੇ ਪਿੱਛੇ ਤੁਰਦਾ ਹੈ, ਮਨਮੁਖ ਉਹ ਹੈ ਜੋ ਆਪਣੇ ਮਨ ਦੇ ਪਿੱਛੇ ਤੁਰਦਾ ਹੈ। ਮਹਾਰਾਜ ਕਹਿੰਦੇ ਨੇ ਕਿ ਆਪਣੇ ਮਨ ਦੇ ਪਿੱਛੇ ਤੁਰ ਕੇ ਤੂੰ ਲੂਣ ਹਰਾਮੀ ਕਰਦਾ ਹੈ। ਠੀਕ ਹੈ। ਤੂੰ ਉਸ ਪ੍ਰਭੂ ਪਰਮਾਤਮਾ ਦੇ ਕੀਤੇ ਪਰਉਪਕਾਰਾਂ ਨੂੰ ਜਾਣਿਆ ਨਹੀਂ, ਤੂੰ ਉਸਦੀ ਸਾਰ ਨਹੀਂ ਲਈ, ਤੂੰ ਉਸਦੀ ਕਦਰ ਨਹੀਂ ਕੀਤੀ, ਤੂੰ ਉਸਦਾ ਸ਼ੁਕਰਾਨਾ ਨਹੀਂ ਕੀਤਾ। ਠੀਕ ਹੈ ਜੀ। ਮਹਾਰਾਜ ਅੱਗੇ ਕਹਿੰਦੇ ਨੇ, ਗੈਬਾਨ ਹੈਵਾਨ ਹਰਾਮ ਕੁਸ਼ਤਨੀ ਮੁਰਦਾਰ ਬਖੋਰਾਏ, ਦਿਲ ਕਬਜ ਕਬਜਾ ਕਾਦਰੋ ਦੋਜਕ ਸਜਾਏ। ਗੈਬਾਨ ਹੈਵਾਨ ਹਰਾਮ ਜੀ, ਮਹਾਰਾਜ ਕਹਿੰਦੇ ਮਨੁੱਖ ਪਸ਼ੂਆਂ ਵਾਂਗੂ ਹਰਾਮ ਮਾਰ ਕੇ ਹਰਾਮ ਹੀ ਖਾਂਦਾ ਹੈ। ਠੀਕ ਹੈ ਜੀ। ਇਸ ਦੇ ਦਿਲ ਉੱਤੇ ਕਬਜ ਕਬਜਾ, ਇਸ ਦੇ ਦਿਲ ਉੱਤੇ ਮਾਇਆ ਨੇ ਆਪਣੀ ਜਕੜ ਬਣਾ ਲਈ, ਆਪਣਾ ਕਬਜ਼ਾ ਕਰ ਲਿਆ, ਆਪਣਾ ਮੁਕੰਮਲ ਮਾਇਆ ਨੇ ਆਪਣਾ ਜਾਲ ਪਾ ਲਿਆ ਜੀ। ਕਿਉਂਕਿ ਮਨੁੱਖ ਇਸ ਮਾਇਆ ਦੇ ਜਾਲ, ਮਾਇਆ ਹੁਣ ਤੁਹਾਨੂੰ ਯਾਦ ਆ ਗਈ ਹੋਣੀ ਜੀ, ਮਾਇਆ ਦੇ ਤਿੰਨ ਗੁਣ ਨੇ, ਰਜੋ ਗੁਣ, ਸਤੋ ਗੁਣ, ਤਮੋ ਗੁਣ। ਇਹਨਾਂ ਤਿੰਨਾਂ ਦੇ ਵਿੱਚ ਦੁਨੀਆ ਚੱਲਦੀ ਹੈ ਜੀ। ਠੀਕ ਹੈ। ਚੌਥੇ ਗੁਣ 'ਚ ਜਿਹੜਾ ਹੈ ਉਹ ਤੁਰੀਆ ਗੁਣ ਹੈ ਜੀ, ਤੁਰੀਆ ਅਵਸਥਾ ਵੀ ਕਹਿ ਦਿੰਦੇ, ਜੋ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਰਾਹ ਹੈ। ਠੀਕ ਹੈ। ਪਰ ਇਹ ਤਿੰਨਾਂ ਗੁਣਾਂ ਦੇ ਵਿੱਚ ਮਾਇਆ ਚੱਲਦੀ ਹੈ ਜੀ, ਇਸ ਦੇ ਉੱਤੇ ਮਾਇਆ ਦਾ ਮੁਕੰਮਲ ਕਬਜ਼ਾ ਹੈ। ਠੀਕ ਹੈ। ਕਿਉਂਕਿ ਦਿਲ ਕਬਜ ਕਬਜ਼ਾ ਕਾਦਰੋ ਦੋਜਕ ਸਜਾਏ, ਕਾਦਰੋ ਹੁੰਦਾ ਜੀ ਪ੍ਰਭੂ ਪਰਮਾਤਮਾ ਨੂੰ, ਦੋਜਕ ਅਸੀਂ ਮਨੁੱਖਾਂ ਨੂੰ ਸਜਾਏ ਸਜ਼ਾ ਮਿਲਦੀ ਹੈ ਜੀ। ਭਾਵ ਪ੍ਰਭੂ ਪਰਮਾਤਮਾ ਇਸ ਨੂੰ ਸਜ਼ਾ ਦਿੰਦਾ ਜੀ ਮਨੁੱਖ ਨੂੰ। ਠੀਕ ਹੈ, ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ। ਠੀਕ ਹੈ ਜੀ। ਅੱਗੇ Gurbani ਅਨੁਸਾਰ ਹੁਣ ਉੱਪਰ ਦਿੱਤੇ ਇਹਨਾਂ ਸੁਲੇਖਾਂ ਤੋਂ ਇਹੀ ਸਮਝ ਪੈਂਦੀ ਹੈ ਜੀ, ਠੀਕ ਹੈ, ਕਿ ਪ੍ਰਭੂ ਪਰਮਾਤਮਾ ਨੂੰ ਭੁਲਾ ਦੇਣਾ ਹੀ, ਪ੍ਰਭੂ ਪਰਮਾਤਮਾ ਨੂੰ ਭੁਲਾ ਦੇਣਾ ਹੀ ਹਰਾਮ ਹੈ ਜੀ। ਸਭ ਤੋਂ ਵੱਡਾ ਹਰਾਮ ਜੋ ਹੈ ਪ੍ਰਭੂ ਪਰਮਾਤਮਾ ਦੀਆਂ ਦਾਤਾਂ ਲੈ ਕੇ ਉਸ ਦਾ ਸ਼ੁਕਰਾਨਾ ਨਾ ਕਰਨਾ, ਪ੍ਰਭੂ ਪਰਮਾਤਮਾ ਦਾ ਨਾਮ ਨਾ ਜਪਣਾ, ਉਸ ਨੂੰ ਆਪਣੇ ਮਨ ਵਿੱਚ ਨਾ ਵਸਾਉਣਾ, ਉਸ ਨੂੰ ਯਾਦ ਨਹੀਂ ਲੈ ਕੇ ਆਉਣਾ, ਇਹ ਸਭ ਤੋਂ ਵੱਡਾ ਹਰਾਮ ਹੈ। ਇਸ ਦੇ ਨਾਲ ਤੇਰਾ ਜੀਵਨ ਬਖਸ਼ਿਆ ਨਹੀਂ ਜਾਣਾ। ਇਹ ਤੂੰ ਸਭ ਤੋਂ ਵੱਡੀ ਲੂਣ ਹਰਾਮੀ ਕਰ ਰਿਹਾ ਹੈ।
ਠੀਕ ਹੈ, ਕਿਉਂਕਿ ਤੂੰ ਲੂਣ ਹਰਾਮੀ ਕਿਵੇਂ ਕਰ ਰਿਹਾ? ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਭੁਲਾ ਕੇ, ਜੋ ਉਸਨੇ ਦਿੱਤਾ ਹੈ ਉਸ ਨੂੰ ਭੁਲਾ ਕੇ ਤੂੰ ਇਹ ਦਾਅਵਾ ਕਰ ਰਿਹਾ ਮਨਾ ਮੇਰਿਆ ਕਿ ਇਹ ਤੈਂ ਕੀਤਾ ਹੈ। ਠੀਕ ਹੈ ਜੀ, ਕਿ ਤੂੰ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਭੁਲਾ ਕੇ, ਜੋ ਉਸ ਪ੍ਰਭੂ ਪਰਮਾਤਮਾ ਨੇ ਤੈਨੂੰ ਦਿੱਤਾ ਹੈ ਉਸ ਨੂੰ ਭੁਲਾ ਕੇ ਤੂੰ ਦਾਅਵਾ ਇਹ ਕਰਦਾ ਕਿ ਇਹ ਤੇਰਾ ਕੀਤਾ ਹੋਇਆ ਹੈ, ਤੇਰਾ ਬਣਾਇਆ ਹੋਇਆ ਹੈ। ਤੇ ਇਸ ਤੋਂ ਵੱਡੀ ਲੂਣ ਹਰਾਮੀ ਹੋਰ ਕੀ ਹੋ ਸਕਦੀ ਹੈ ਜੀ। ਠੀਕ ਹੈ ਜੀ। ਮਹਾਰਾਜ ਕਹਿੰਦੇ ਨੇ ਹੱਥਾਂ ਵਿੱਚ ਗੁਟਕੇ ਲੈ ਕੇ, ਤਸਵੀਆਂ ਲੈ ਕੇ ਤੂੰ ਦੂਸਰੇ ਮਨੁੱਖ ਦਾ ਹੱਕ ਮਾਰੀ ਜਾਂਦਾ ਹੈ, ਹੱਕ ਖਾਈ ਜਾਂਦਾ ਹੈ। ਠੀਕ ਹੈ, ਤੇ ਇਸ ਹੱਕ ਮਾਰਨ ਵਾਲੇ, ਹੱਕ ਖਾਣ ਵਾਲੇ ਨੂੰ ਗੁਰੂ ਮਹਾਰਾਜ ਅੱਗੇ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰਿਐ ਜਾਂ ਮੁਰਦਾਰ ਨਾ ਖਾਏ। ਠੀਕ ਹੈ ਜੀ, ਦੂਸਰਿਆਂ ਦਾ ਹੱਕ ਖਾਣਾ, Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ, ਠੀਕ ਹੈ, ਦੂਸਰਿਆਂ ਦਾ ਹੱਕ ਖਾਣਾ ਉਸ ਸੂਅਰ ਖਾਣ ਦੇ ਬਰਾਬਰ ਹੈ ਜਿਵੇਂ ਮੁਸਲਮਾਨਾਂ ਲਈ ਸੂਅਰ ਹਰਾਮ ਹੈ, ਉਸ ਗਾਂ ਖਾਣ ਦੇ ਬਰਾਬਰ ਹੈ ਜਿਵੇਂ ਹਿੰਦੂਆਂ ਵਿੱਚ ਗਾਂ ਖਾਣੀ ਹਰਾਮ ਹੈ ਜੀ। ਉਹ ਕਹਿੰਦੇ ਗੁਰਪੀਰ ਹਾਮਾ ਤਾਂ ਭਰੇ, ਪ੍ਰਭੂ ਪਰਮਾਤਮਾ ਤਾਂ ਹਾਮਾ ਭਰੇ ਜਾਂ ਮੁਰਦਾਰ ਨਾ ਖਾਏ। ਠੀਕ ਹੈ ਜੀ, ਇਸ ਲਈ ਧਿਆਨ ਦੇਈਏ, ਕਿਸੇ ਦਾ ਅਣਜਾਣੇ ਵਿੱਚ ਵੀ ਆਪਾਂ ਹੱਕ ਨਾ ਮਾਰ ਕੇ ਖਾਈਏ। ਜਿਸ ਦਾ ਜਿੰਨਾ ਕੁ ਬਣਦਾ ਹੈ ਉਸ ਦਾ ਉਨਾ ਕੁ ਹੱਕ ਦੇ ਦਈਏ, ਚਾਹੇ ਕੰਮ ਕਰਦੇ ਨੇ ਜੀ। ਠੀਕ ਹੈ, Guru Nanak ਦੇਵ ਜੀ ਆਪਣੇ ਆਪ ਨੂੰ ਸਭ ਤੋਂ ਨੀਵਾਂ ਦੱਸਦੇ ਹੋਏ ਅੱਗੇ ਬਚਨ ਬੋਲਦੇ ਹਨ ਜੀ, ਮੈਂ ਕੀਤਾ ਨਾ ਜਾਤਾ ਹਰਾਮ ਖੋਰ। ਮੈਂ ਕੀਤਾ ਨਾ ਜਾਤਾ, ਪ੍ਰਭੂ ਪਰਮਾਤਮਾ ਦਾ ਕੀਤੀਆਂ ਦਾਤਾਂ ਨੂੰ, ਕੀਤੇ ਹੋਏ ਕੰਮਾਂ ਨੂੰ ਜਾਣਿਆ ਨਹੀਂ, ਮੈਂ ਹਰਾਮ ਖੋਰ ਹਾਂ। ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ। ਮੇਰੇ ਪ੍ਰਭੂ ਪਰਮਾਤਮਾ, ਮੈਂ ਇੱਕ ਪਾਪੀ, ਮੈਂ ਚੋਰ ਹਾਂ, ਮੈਂ ਤੇਰੇ ਮੂਹਰੇ ਕਿਹੜਾ ਮੂੰਹ ਲੈ ਕੇ ਹਾਜ਼ਰ ਹੋਵਾਂਗਾ। ਠੀਕ ਹੈ ਜੀ, ਇਹ ਬੜੀ ਵੱਡੀ ਉਸ ਪਰਮਾਤਮਾ ਮੂਹਰੇ ਅਰਜ਼ੋਈ ਹੈ। ਇਹ 24ਵੇਂ ਅੰਗ 'ਤੇ ਹੈ ਜੀ। ਇਹ ਸ਼ਬਦ ਜਦੋਂ ਆਪਾਂ ਜੇ ਆਪਣੇ ਮਨ 'ਚ ਆਵੇ ਨਾ, ਜੇ ਹੁਣ ਆਪਾਂ ਮਨ ਦੇ ਨਾਲ ਗੱਲਾਂ ਕਰਦੇ ਹਾਂ ਨਾ, ਠੀਕ ਹੈ ਜੀ, ਤਾਂ ਆਪਾਂ ਇਸ ਸ਼ਬਦ ਨੂੰ ਵਰਤ ਸਕਦੇ ਹਾਂ, ਪ੍ਰਭੂ ਪਰਮਾਤਮਾ ਤੋਂ ਮਾਫੀ ਮੰਗ ਸਕਦੇ ਹਾਂ ਸ਼ਬਦ ਦੀ ਵਰਤ ਕੇ। ਠੀਕ ਹੈ, ਫਿਰ ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ। ਭਾਵ ਹੇ ਮੇਰੇ ਪ੍ਰਭੂ ਪਰਮਾਤਮਾ ਜੀ, ਮੈਂ ਤੇਰੀਆਂ ਦਾਤਾਂ ਦੀ ਕਦਰ ਨਹੀਂ ਪਛਾਣੀ। ਮੈਂ ਕੀਤਾ ਨਾ ਜਾਤਾ, ਕੀਤਾ ਭਾਵ ਪ੍ਰਭੂ ਪਰਮਾਤਮਾ ਦਾ ਕੀਤਿਆ ਹੋਇਆ ਕੁਦਰਤ ਦੀ ਦਿੱਤੀਆਂ ਹੋਈਆਂ ਦਾਤਾਂ ਦੀ ਸਾਰ ਨਹੀਂ ਜਾਣੀ, ਕਦਰ ਨਹੀਂ ਪਛਾਣੀ, ਮੈਂ ਹਰਾਮਖੋਰ ਹਾਂ, ਭਾਵ ਮੈਂ ਪਰਾਇਆ ਹੱਕ ਖਾ ਰਿਹਾ। ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ, ਮੈਂ ਤੇਰਾ ਇੱਕ ਪਾਪੀ ਹਾਂ, ਦੁਸ਼ਟ ਚੋਰ ਹਾਂ, ਤੇਰੇ ਸਾਹਮਣੇ ਮੈਂ ਕਿਸ ਮੂੰਹ ਦੇ ਨਾਲ ਹਾਜ਼ਰ ਹੋਵਾਂਗਾ। ਇਹ ਹੈ ਜੀ ਹਰਾਮ। ਠੀਕ ਹੈ, ਸਿੰਪਲ ਜਿਹੀ ਭਾਸ਼ਾ ਵਿੱਚ ਸਿੱਖ ਧਰਮ ਦੇ ਅਨੁਸਾਰ, Sikhi ਅਨੁਸਾਰ, ਗੁਰੂ ਮਹਾਰਾਜ ਦੀ ਸਿੱਖਿਆ ਅਨੁਸਾਰ, Guru Nanak ਦੇਵ ਜੀ ਮਹਾਰਾਜ ਅਨੁਸਾਰ ਉਸ ਪ੍ਰਭੂ ਪਰਮਾਤਮਾ ਨੂੰ ਭੁਲਾ ਦੇਣਾ ਆਪਣੇ ਚਿੱਤ ਵਿੱਚੋਂ, ਉਸ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਭੁਲਾ ਦੇਣਾ, ਉਹਨਾਂ ਦਾ ਸ਼ੁਕਰਾਨਾ ਨਾ ਕਰਨਾ, ਜਾਂ ਹਉਮੈ ਲੈ ਕੇ ਆਣੀ ਕਿ ਇਹ ਮੈਂ ਕੀਤਾ, ਇਹ ਮੈਂ ਕੀਤਾ, ਦੇਖਿਆ ਮੈਂ ਆਹ ਕਰਤਾ, ਦੇਖਿਆ ਮੈਂ ਉਹ ਕਰਤਾ, ਤੇ ਅਸੀਂ ਸਭ ਤੋਂ ਵੱਡੇ ਹਰਾਮਖੋਰ ਹਾਂ ਜੀ। ਆਓ ਅੱਗੇ ਦੇਖੀਏ ਮਹਾਰਾਜ ਸਾਨੂੰ ਕੀ ਦੱਸਦੇ ਨੇ ਜੀ ਅੱਗੇ ਪੰਕਤੀ ਵਿੱਚ।